ਲੰਬੀ ਰੇਸ 10,000 ਮੀਟਰ
ਉਹ ਵੀ ਨਾਲ ਹੋ ਜਾਣ ਗੁਰਜੰਟ ਸਰ, ਪਲੀਜ਼।
ਪਹਿਲਾਂ ਦਾ ਦ੍ਰਿਸ਼।
ਸਾਡੇ ਗੁਰਜੰਟ ਸਰ ਵੀ ਵਾਲੀਬਾਲ ਦੇ ਇੰਟਰਨੈਸ਼ਨਲ ਪਲੇਅਰ ਨੇ, ਆਪਣੇ ਸਮੇਂ ਦੇ ਬਹੁਤ ਹੀ ਤਰਸੱਲੀ ਮਚਾਈ ਹੋਈ ਹੈ ਗਰਾਊਂਡਾਂ ਦੇ ਵਿੱਚ ਇਹਨਾਂ ਨੇ।
70, 80, 50, 60 ਸਾਲਾਂ, 65 ਸਾਲਾਂ, ਸਾਰੇ ਤਰ੍ਹਾਂ ਦੇ ਇੱਥੇ ਬਜ਼ੁਰਗ ਨੇ।
300 ਮੀਟਰ ਹਰਡਲਸ, ਹਰਕ੍ਰਿਸ਼ਨ।
ਸਭ ਦਾ ਮੁਕਾਬਲਾ ਜੀ ਸਾਂਝਾ।
ਗੁਰਚਰਨ ਸਿੰਘ।
ਆਪਦੀ ਆਪਦੀ ਉਮਰ ਦੇ ਹਿਸਾਬ ਦੇ ਨਾਲ ਮੁਕਾਬਲਾ, ਭੱਜਣਗੇ ਸਾਰੇ ਇਕੱਠੇ।
ਉਹ ਬਾਕੀ ਬੇਟਾ ਜਿਹਨੂੰ ਨਹੀਂ ਮਿਲਿਆ, ਉਹ ਉਰੇ ਨਾ ਖੜੇ ਫਾਲਤੂ, ਅੰਦਰ ਉਹਦੇ ਟਰੈਕ ਦੇ।
ਟਾਈਮ ਕੀਪਰ ਸਾਰੇ ਉੱਪਰ ਬੈਠੋ, ਪੌੜੀਆਂ ਤੇ ਬੈਠੋ।
ਚਲੋ।
ਟਾਈਮ ਉੱਪਰ ਬੈਠੋ ਸਾਰੇ।
40 ਵਾਲੇ ਜਾਓ ਉਧਰ।
ਹੈਲੋ ਹਰਪ੍ਰੀਤ।
ਉੱਪਰ ਬੈਠੋ ਸਾਰੇ।
ਅੱਠ ਨੂੰ ਲੈ ਆ।
ਇੱਧਰ ਆ।
ਓਏ ਟੈਂਡਾ ਸੁਣ ਲਓ ਜੀ।
ਓਏ ਬੇਟਾ, ਪਾਣੀ ਪਰਾਂ ਲੈ ਆ, ਪਰਾਂ ਲੈ ਜਾ, ਪਰਾਂ ਲੈ ਜਾ, ਪਰਾਂ ਲੈ ਜਾ।
ਹੋ ਗਈ ਸਾਰੀ ਕੈਟੇਗਰੀ।
ਇੱਕੋ ਹੀ ਆ। ਥੋੜਾ ਪਿੱਛੇ ਹੋ ਜਾਓ, ਪਹਿਲਾਂ ਇੱਕ ਪਿੱਛੇ ਹੋ ਜਾਓ, ਜਿਹੜਾ ਸਟਾਰਟ ਹੋ ਗਈ ਪੁੱਤ, ਅੱਗੇ ਆ ਜਾਓ, ਇੱਥੇ ਆ ਜਾਓ। ਠੀਕ ਹੈ, ਗੱਲਾਂ ਨਾ ਮਾਰਿਓ ਪੁੱਤ ਬਣ ਕੇ, ਠੀਕ ਹੈ? 25 ਗੇੜੇ ਨੇ, ਉੱਚੀ ਬੋਲਣਾ ਬਸ, ਇਹੀ ਹੈ ਬਸ। ਜਿਹੜਾ ਐਥਲੀਟ ਆ ਉਹਨੂੰ ਸੁਣਨਾ ਚਾਹੀਦਾ ਵੀ ਮੈਨੂੰ ਸੁਣ
ਪਿੱਛੇ ਹੋ ਜਾਓ ਜੀ, ਮਾੜਾ ਮਾੜਾ ਪਿੱਛੇ ਹੋ ਜਾਓ।
ਥੋੜੇ ਜਿਹੇ ਹੋਇਓ ਇੱਧਰ। ਚਲੋ ਪੁੱਤ, ਆਲ ਦੀ ਬੈਸਟ ਤੁਹਾਡੇ ਲਈ ਸਾਰਿਆਂ ਲਈ। On your mark.
ਕਰਦੇ ਖੜੇ ਹੋ ਜੀ। ਪੈਰ ਪਿੱਛੇ ਸਾਰਿਆਂ ਦੇ।
ਸਟਾਰਟ ਹੋ ਚੁੱਕੀ ਹੈ ਜੀ 10,000 ਮੀਟਰ। ਬਹੁਤ ਵਧੀਆ ਜੀ, ਫੌਜੀ ਸਾਹਿਬ ਜੀ, ਆਓ ਜੀ।
ਮੈਂ ਤੁਹਾਡੇ ਰੂਬਰੂ ਕੁਝ ਕਰਨਾ ਚਾਹੁੰਦਾ ਸੀ, ਦੋ ਕੁ ਲਾਈਨਾਂ। ਸਾਡੇ ਨਾਲ ਸਾਡਾ ਛੋਟਾ ਵੀਰ ਕੈਨੇਡਾ ਤੋਂ ਆਇਆ, ਸੂਫੀ ਗਾਇਕ ਹੈ ਸਾਡਾ।
ਸ਼੍ਰੀ ਮਸਤੂਆਣਾ ਸਾਹਿਬ, ਜ਼ਿਲ੍ਹਾ ਸੰਗਰੂਰ।
ਪਹਿਲਾਂ ਅੱਗੇ।
35 ਪਲੱਸ ਕਰਮਵੀਰ ਸਿੰਘ, 10,000, 35 ਪਲੱਸ ਕਰਮਵੀਰ ਸਿੰਘ, 10,000 ਮੀਟਰ। ਇਸ ਤੋਂ ਬਾਅਦ 45 ਪਲੱਸ 200 ਮੀਟਰ।